ਮੇਰਾ ਨਾਮ ਭਵੇਸ਼ ਹੈ। ਮੈਨੂੰ ਕਾਫੀ ਟਾਈਮ ਹੋ ਗਿਆ, ਲਗਭਗ ਮੈਨੂੰ ਦੋ ਕੁ ਹਫ਼ਤੇ ਹੋ ਗਏ ਇੱਥੇ ਕੋਚਿੰਗ ਲੈਂਦੇ ਰਹੇ। ਇੱਥੇ ਬਹੁਤ ਵਧੀਆ ਸਿਖਾਉਂਦੇ ਆ, ਮੈਨੂੰ ਬਹੁਤ ਮਜ਼ਾ ਆਉਂਦਾ ਇੱਥੇ।
ਸਾਰੇ ਨਾਲ ਆ ਬੱਚਿਆਂ ਦੇ ਕਿ ਬੱਚੇ ਵੱਧ ਤੋਂ ਵੱਧ ਜਿੰਨੇ ਵੀ ਗਰਾਊਂਡ ਦੇ ਵਿੱਚ ਆਉਣ, ਸਿੱਖਣ, ਨਸ਼ਿਆਂ ਤੋਂ ਦੂਰ ਰਹਿਣ, ਮੋਬਾਈਲ ਤੋਂ ਦੂਰ ਰਹਿਣ। ਪੰਜ ਦਿਨ ਹੋ ਗਏ ਆ ਲਗਾਤਾਰ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਬੱਚੇ ਵੱਧ ਤੋਂ ਵੱਧ ਵਧੀ ਜਾ ਰਹੇ ਆ ਦਿਨ ਤੋਂ ਦਿਨ। ਮੇਰਾ ਨਾਮ ਰਮਨ ਕੁਮਾਰ ਰਮਾ ਵਾ। ਇਹ ਅੱਜ ਅਸੀਂ ਥੋੜੇ ਦਿਨਾਂ ਤੋਂ ਸ਼ੁਰੂਆਤ ਕੀਤੀ ਹੈ ਇਹ ਨੌਜਵਾਨ ਪੀੜ੍ਹੀ ਨੂੰ ਇੱਕ ਚੰਗੇ ਰਾਹ ਪਾਉਣ ਲਈ। ਬੜਾ ਵਧੀਆ ਉਪਰਾਲਾ ਜਿਹੜਾ ਸਾਡੇ ਸੀਨੀਅਰ ਪਲੇਅਰ ਸ਼ੇਖਰ ਭਾਜੀ ਵੱਲੋਂ ਕੀਤਾ ਗਿਆ ਵਾ। ਜਿਹੜੀ ਇਹ ਅਕੈਡਮੀ ਆ ਜਿਹੜੀ ਖੋਲੀ ਗਈ ਆ ਧਾਰੀਵਾਲ ਦੇ ਵਿੱਚ, ਜਿਹਦੇ
ਕਿਹੜੀ ਅਕੈਡਮੀ ਹੈ, ਕਿਸ ਚੀਜ਼ ਦੀ ਹੈ ਔਰ ਬੱਚਿਆਂ ਨੂੰ ਕਾਹਦੀ ਟ੍ਰੇਨਿੰਗ?
ਇਹ ਕ੍ਰਿਕਟ ਦੀ ਅਕੈਡਮੀ ਹੈ ਜੀ, ਕ੍ਰਿਕਟ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹ ਡੀਸੀਸੀ ਜਿਹੜੀ ਇਹ ਕਲੱਬ ਆ, ਜਿਹੜੀ ਹੈ ਜਿਹੜੀ ਅਕੈਡਮੀ ਖੋਲੀ ਹੈ ਡੀਸੀਸੀ ਅਕੈਡਮੀ, ਉਹ ਅਸੀਂ ਸ਼ੇਖਰ ਭਾਜੀ ਦੇ ਥਰੂ ਖੋਲੀ ਹੈ ਤੇ ਬੜਾ ਵਧੀਆ ਉਪਰਾਲਾ ਜਿਹੜਾ ਵਾ ਸਾਡੇ ਸੀਨੀਅਰ ਪਲੇਅਰਾਂ ਨੇ ਕੀਤਾ ਵਾ ਤੇ ਅਸੀਂ ਸਹਿਯੋਗ ਦੇ ਰਹੇ ਹਾਂ। ਸਿਮਥਾ ਜੀ, ਸਮਾਈਲ ਜੀ, ਚਿੰਟੂ ਜੀ, ਰਮਾ ਜੀ, ਅਸੀਂ ਸਾਰੇ ਨਾਲ ਆ ਬੱਚਿਆਂ ਦੇ ਕਿ ਬੱਚੇ ਵੱਧ ਤੋਂ ਵੱਧ ਜਿੰਨੇ ਵੀ ਗਰਾਊਂਡ ਦੇ ਵਿੱਚ ਆਉਣ, ਸਿੱਖਣ, ਨਸ਼ਿਆਂ ਤੋਂ ਦੂਰ ਰਹਿਣ, ਮੋਬਾਈਲ ਤੋਂ ਦੂਰ ਰਹਿਣ। ਪੰਜ ਦਿਨ ਹੋ ਗਏ ਆ ਲਗਾਤਾਰ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਬੱਚੇ ਵੱਧ ਤੋਂ ਵੱਧ ਵਧੀ ਜਾ ਰਹੇ ਆ ਦਿਨ ਤੋਂ ਦਿਨ, ਤੀਹ ਬੱਚੇ ਹੋ ਗਏ ਨੇ।
ਆਮ ਜਿਹੜੇ ਬੱਚੇ ਹੱਲੇ ਤੱਕ ਨਹੀਂ ਇੱਥੇ ਪਹੁੰਚੇ, ਕੀ ਅਪੀਲ ਕਰਨਾ ਚਾਹੋਗੇ ਮਾਪਿਆਂ ਨੂੰ?
ਮੈਂ ਉਹਨਾਂ ਦੇ ਮਾਪਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜੋ, ਜਿਹੜੇ ਮੋਬਾਈਲ ਤੋਂ ਦੂਰ ਰਹਿਣ ਤੇ ਗਰਾਊਂਡ ਦੇ ਨਾਲ ਜੁੜਨ।
ਸਰ, ਮੇਰਾ ਨਾਮ ਸਨੀ ਸਿੰਥਾ ਤੇ ਅਸੀਂ ਦਸ ਦਿਨ ਤੋਂ ਅਕੈਡਮੀ ਕੀਤੀ ਹੈ ਸ਼ੁਰੂ ਇਹ ਤੇ ਮਿਲ ਗਰਾਊਂਡ ਦੇ ਵਿੱਚ ਆਪਾਂ ਕਰ ਰਹੇ ਹਾਂ ਕਰ। ਤੇ ਜਿਹੜੇ ਬੱਚੇ ਨੇ ਸਾਡੇ ਕੋਲ, ਬੱਚੇ ਇਸ ਵੇਲੇ ਤੀਹ ਤੋਂ ਪੈਂਤੀ ਬੱਚੇ ਨੇ। ਮੈਂ ਅੱਗੇ ਵੀ ਅਪੀਲ ਕਰਾਂਗਾ, ਜਿਹੜੇ ਪੇਰੈਂਟਸ ਨੇ ਘਰਾਂ ਦੇ ਵਿੱਚ ਜਿੱਦਾਂ ਬੱਚੇ ਮੋਬਾਈਲ ਨਾਲ ਹੋਰ ਵੀ ਮਾੜੀਆਂ ਆਦਤਾਂ ਵੱਲ ਬੱਚੇ ਤੁਰੇ ਨੇ, ਮੈਂ ਕਹਾਂਗਾ ਵੀ ਇੱਥੇ ਘੱਲੋ ਬੱਚਿਆਂ ਨੂੰ। ਫੀਸ ਦੀ ਕੋਈ ਟੈਨਸ਼ਨ ਨਹੀਂ, ਫੀਸ ਵੀ ਕੋਈ ਜ਼ਿਆਦਾ ਨਹੀਂ ਆ, ਠੀਕ ਆ। ਮੈਂ ਬੇਨਤੀ ਕਰਾਂਗਾ ਬਾਰ-ਬਾਰ, ਮੈਂ ਕੱਲ ਵੀ ਕਹਿ ਰਿਹਾ ਸਾਂ, ਕਿਸੇ ਹੋਰ ਨੂੰ ਵੀ ਕਹਿ ਰਿਹਾ ਸਾਂ, ਪੇਰੈਂਟਸ ਆਏ ਸੀ, ਮੈਂ ਕਿਹਾ ਤੁਸੀਂ ਬੱਚਿਆਂ ਨੂੰ ਘੱਲੋ, ਫੀਸ ਦੀ ਕੋਈ ਗੱਲ ਨਹੀਂ ਆ। ਤੇ ਜਿਉਂ ਜਿਉਂ ਬੱਚੇ ਫਿਰ ਵੱਧਦੇ ਜਾਣਗੇ, ਫਿਰ ਟਾਈਮ ਵਧਾਵਾਂਗੇ ਤੇ ਉਸ ਤਰੀਕੇ ਦੇ ਨਾਲ ਚੱਲ ਰਿਹਾ। ਤੁਹਾਡੇ ਸਾਹਮਣੇ ਦੇਖ ਲਓ ਹੁਣ ਵੀ ਬੱਚੇ ਕਾਫੀ ਨੇ ਇੱਥੇ ਤੇ ਕੱਲ ਵੀ ਬੱਚੇ ਹੋਰ ਆ ਰਹੇ ਨੇ, ਕੱਲ ਬੱਚੇ ਦਸ ਆ ਰਹੇ ਨੇ ਹੋਰ, ਨਿਊ ਜਿਹੜੀ ਐਡਮਿਸ਼ਨ ਹੋ ਰਹੀ ਹੈ ਇੱਥੇ। ਅਸੀਂ ਸਰ ਬੜੇ ਚਿਰ ਦੀ ਪਲੈਨਿੰਗ ਕਰ ਰਹੇ ਸੀ, ਫਿਰ ਸਾਡੇ ਗਿੰਨੀ ਭਾਜੀ ਸੀ, ਫਿਰ ਬਲੂੰਗੀ ਭਾਜੀ ਸੀ ਆਪਣੇ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਫਿਰ ਸਮਾਈਲ ਜੀ, ਰਮਨ ਜੀ, ਇਹਨਾਂ ਨਾਲ ਫਿਰ ਸਾਰੀਆਂ ਮੀਟਿੰਗਾਂ ਹੋਈਆਂ। ਫਿਰ ਇਹਨਾਂ ਨੇ ਕਿ ਫਿਰ ਡੀਸੀਸੀ ਕਲੱਬ ਦਾ ਥੋੜਾ ਜਿਹਾ ਸਹਿਯੋਗ ਨਾਲ ਸਾਡੇ ਨਾਲ ਆਇਆ ਵਾ ਤੇ ਉਹਦੇ ਕਰਕੇ ਫਿਰ ਆਪਾਂ ਐਡਾ ਵੱਡਾ ਉਪਰਾਲਾ ਆਪਾਂ ਕਰ ਸਕੇ ਹਾਂ।
ਮੇਰਾ ਨਾਮ ਨਮਨ ਸ਼ਰਮਾ ਹੈ। ਇੱਥੇ ਅਕੈਡਮੀ ਜੁਆਇਨ ਕਰਕੇ ਬਹੁਤ ਵਧੀਆ ਸਿਖਾਉਂਦੇ ਆ ਇੱਥੇ ਕਿ ਤੁਹਾਨੂੰ ਅਸੀਂ ਤੁਸੀਂ ਵੀ ਆਓ ਇੱਥੇ, ਵੇ- ਇੱਥੇ ਆਓ ਤੇ ਬਹੁਤ ਵਧੀਆ ਟ੍ਰੇਨਿੰਗ ਮਿਲਦੀ ਜੇ।
ਲੈਣ ਆਏ ਹੋ?
ਮੇਰਾ ਨਾਮ ਭਵੇਸ਼ ਹੈ। ਮੈਨੂੰ ਕਾਫੀ ਟਾਈਮ ਹੋ ਗਿਆ, ਲਗਭਗ ਮੈਨੂੰ ਦੋ ਕੁ ਹਫ਼ਤੇ ਹੋ ਗਏ ਇੱਥੇ ਕੋਚਿੰਗ ਲੈਂਦੇ ਰਹੇ। ਇੱਥੇ ਬਹੁਤ ਵਧੀਆ ਸਿਖਾਉਂਦੇ ਆ, ਮੈਨੂੰ ਬਹੁਤ ਮਜ਼ਾ ਆਉਂਦਾ ਇੱਥੇ ਟ੍ਰੇਨਿੰਗ ਕਰਦੇ ਨੂੰ।
ਆਈਪੀਐਲ।
ਮੇਰਾ ਵੀ ਇਹੀ ਸੁਪਨਾ ਹੈ ਵੀ ਮੈਂ ਇੱਕ ਦਿਨ ਬਹੁਤ ਵੱਡੇ ਮੁਕਾਮ ਤੇ ਪਹੁੰਚਣਾ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈ। ਆਪਾਂ ਇਹ ਕਹਿਣਾ ਚਾਹਾਂਗੇ ਵੀ ਜੇ ਕਿ ਤੁਹਾਡਾ ਮਨ ਹੈ ਤੇ ਤੁਸੀਂ ਵੀ ਜ਼ਰੂਰ ਆਓ, ਇੱਥੇ ਬਹੁਤ ਵਧੀਆ ਕੋਚਿੰਗ ਮਿਲਦੀ ਹੈ ਤੇ ਤੁਹਾਨੂੰ ਵੀ ਜ਼ਰੂਰ ਆਉਣਾ ਚਾਹੀਦਾ, ਇੱਕ ਵਾਰੀ ਟਰਾਈ ਕਰਨਾ ਚਾਹੀਦਾ ਹੈ।